ਸਿਮਰਜੀਤ ਸਿੰਘ ਬੈਂਸ ਦੀ ਲੋਕ ਇਨਸਾਫ ਪਾਰਟੀ ਦੇ ਜਲੰਧਰ ਜ਼ਿਲ੍ਹੇ ਦੇ ਪ੍ਰਧਾਨ ਜਸਵੀਰ ਬੱਗਾ ਤੇ ਤਹਿਸੀਲਦਾਰ ਨੂੰ ਬਲੈਕਮੇਲ ਕਰਨ, ਧਮਕਾਉਣ ਤੇ ਡਿਊਟੀ ਦੌਰਾਨ ਗਾਲੀ ਗਲੋਚ ਕਰਨ ਦੇ ਇਲਜ਼ਾਮਾਂ ਤਹਿਤ ਮਾਮਲਾ ਦਰਜ ਕੀਤਾ ਗਿਆ। ਇਸ ਨੂੰ ਲੈ ਕੇ ਤਹਿਸੀਲਦਾਰ ਮਨਿੰਦਰ ਸਿੰਘ ਸਿੱਧੂ ਨੇ ਕਿਹਾ ਕਿ ਉਹ ਆਪਣੇ ਦਫ਼ਤਰ 'ਚ ਬੈਠੇ ਸਨ। ਇਸੇ ਦੌਰਾਨ ਜਸਵੀਰ ਬੱਗਾ ਦਸ ਬਾਰਾਂ ਸਾਥੀਆਂ ਨਾਲ ਮੇਰੇ ਦਫ਼ਤਰ 'ਚ ਆਏ ਤੇ ਮੇਰੇ ਨਾਲ ਬਦਸਲੂਕੀ ਕੀਤੀ।
ਸੋ ਦੋਸਤੋ, ਇਸ ਵੇਲੇ ਅਸੀਂ ਆਏ ਆ ਤਹਿਸੀਲ ਕੰਪਲੈਕਸ ਦੇ ਵਿੱਚ ਆਏ ਸੀ ਤੇ ਅੱਜ ਇੱਥੇ ਸਬ ਰਜਿਸਟਰਾਰ ਮਨਿੰਦਰ ਸਿੰਘ ਸਿੱਧੂ, ਜਿਨ੍ਹਾਂ ਨੇ ਪਿਛਲੀ ਵਾਰੀ ਵੀ ਜਿਹੜੀ ਕੈਮਰੇ ਦੇ ਸਾਹਮਣੇ ਔਨ ਰਿਕਾਰਡ ਜਿਹੜੀ ਮਾਫੀ ਮੰਗੀ ਸੀ, ਅੱਜ ਅਸੀਂ ਇਹਨਾਂ ਦੇ ਕੋਲ ਆਏ ਸੀ ਕਿ ਇਹਨਾਂ ਨੂੰ ਸਮਝਾਇਆ ਕਿ ਬਾਈ ਸਰਕਾਰ ਜਿਹੜੀ ਬਦਲ ਚੁੱਕੀ ਆ ਤੇ ਹੁਣ ਜਿਹੜਾ ਆਪਣਾ ਕੰਮ ਆ ਇਹਨੂੰ ਇਮਾਨਦਾਰੀ ਦੇ ਨਾਲ ਕਰਨਾ ਸ਼ੁਰੂ ਕਰ ਦਿਓ। ਪਰ ਇਹਨਾਂ ਨੇ ਉਲਟੇ ਜਿਹੜੇ ਸਾਡੇ ਉੱਤੇ ਐਲੀਗੇਸ਼ਨ ਲਗਾਉਣੇ ਸ਼ੁਰੂ ਕਰ ਦਿੱਤੇ ਕਿ ਤੂੰ ਮੈਨੂੰ ਕਾਲਾਂ ਕਰ ਕਰਦਾ ਰਿਹਾ, ਥ੍ਰੈਟ ਕਰਦਾ ਰਿਹਾ। ਜਦ ਕਿ ਮੇਰੇ ਕੋਲ ਇਸ ਚੀਜ਼ ਦਾ ਰਿਕਾਰਡ ਆ ਕਿ ਇਹਨੇ ਮੈਨੂੰ, ਚਲੋ ਉਹ ਲਾਹੌਰੀਏ ਵੀ ਸਾਡੇ ਭਰਾ ਵਾ ਜਿਨ੍ਹਾਂ ਨੂੰ ਲਾਹੌਰੀਏ ਕਹਿ ਕੇ ਸਾਨੂੰ ਡਰਾਉਣਾ ਚਾਹੁੰਦਾ ਸੀ, ਪਰ ਉਹ ਸਾਡੇ ਇਲਾਕੇ ਦੇ ਰਹਿਣ ਵਾਲੇ ਸਾਡੇ ਵੀ ਭਰਾ, ਸਾਨੂੰ ਕੋਈ ਕਿਸੇ ਦਾ ਡਰ ਨਹੀਂ ਕਿਉਂਕਿ ਅਸੀਂ ਕੋਈ ਗਲਤ ਕੰਮ ਨਹੀਂ ਕਰਨਾ। ਸੋ ਇਹਨੂੰ ਮੈਂ ਕਿਹਾ ਕਿ ਤੂੰ ਮੈਨੂੰ ਫੋਨ ਕਰਾਉਂਦਾ ਰਿਹਾ ਤੇ ਕਹਿੰਦਾ ਤੂੰ ਮੈਨੂੰ ਡਰਾਉਂਦਾ ਸੀ ਕਰਕੇ ਤੇ ਮੈਂ ਥ੍ਰੈਟ ਕਰਦਾ ਸੀ, ਮੈਂ ਤਾਂ ਤੈਨੂੰ ਫੋਨ ਕਰਾਏ। ਮਤਲਬ ਇੱਕ ਤਾਂ ਕੈਮਰੇ ਮੂਹਰੇ ਮੰਨ ਗਿਆ ਕਿ ਇਹਨੇ ਮੈਨੂੰ ਡਰਾਉਣ ਵਾਸਤੇ ਫੋਨ ਕਰਵਾਉਂਦਾ ਰਿਹਾ। ਫਿਰ ਇਹਨੇ ਮੈਨੂੰ ਇੱਕ ਚਾਹ ਦਾ ਕੱਪ ਪੀਣ ਵਾਸਤੇ ਪਤਾ ਨਹੀਂ ਕਿੰਨੇ ਕੁ ਥਾਵਾਂ ਤੋਂ ਇਸ ਬੰਦੇ ਨੇ ਜਿਹੜੇ ਫੋਨ ਕਰਵਾਏ। ਤੇ ਅੱਜ ਉਲਟਾ ਜਿਹੜਾ ਇਹਨੇ ਕੋਸ਼ਿਸ਼ ਕੀਤੀ ਕਿ ਸਾਨੂੰ ਸਾਡਾ ਜਿਹੜਾ ਕਰੈਕਟਰ ਆ ਉਹਨੂੰ ਖਰਾਬ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੋਸ਼ਿਸ਼ ਕੀਤੀ ਕਿ ਸਾਡੇ ਤੇ ਐਲੀਗੇਸ਼ਨ ਲਾਏ ਆ ਕਿ ਤੂੰ ਮੈਨੂੰ ਕਾਲ ਕਰਦਾ ਰਿਹਾ, ਕਿਉਂਕਿ ਕਾਲ ਤਾਂ ਅਸੀਂ ਹਰ ਅਫਸਰ ਨੂੰ ਕਰੀਦੀ ਆ। ਜਦੋਂ ਕੋਈ ਕੰਮ ਕਰਾਉਣਾ ਹੁੰਦਾ, ਕੋਈ ਅਸੀਂ ਕਿਸੇ ਦੇ ਕੋਲੋਂ ਕੰਮ ਕਰਾਉਣਾ ਆ ਤੇ ਅਸੀਂ ਇਹਨਾਂ ਨੂੰ ਕਾਲਾਂ ਕਾਲ ਤਾਂ ਕਰੀਦੀ ਆ ਕਿ ਤੁਸੀਂ ਯਾਰ ਵੀ ਆ ਬੰਦਾ ਅਸੀਂ ਭੇਜ ਰਹੇ ਆ ਵੀ ਇਹਦੇ ਕੋਲ ਜਿਹੜਾ ਪੰਦਰਾਂ ਹਜ਼ਾਰ ਆ ਇਹ ਨਾ ਲਿਓ, ਇਹ ਗਰੀਬ ਬੰਦਾ ਆ, ਫ੍ਰੀ ਚ ਰਜਿਸਟਰੀ ਕਰੋ। ਅਸੀਂ ਫ੍ਰੀ ਚ ਰਜਿਸਟਰੀ ਕਰਾਉਣ ਲਈ ਅਸੀਂ ਦੋਨਾਂ ਰਜਿਸਟਰ ਜਿਹੜੇ ਸਬ ਰਜਿਸਟਰਾਰ ਦੋਵੇਂ ਆ, ਦੋਨਾਂ ਨੂੰ ਕਾਲ ਕਰੀਦੀ ਆ। ਪਰ ਇਹ ਬੰਦਾ ਐਡਾ ਅੜੀਅਲ ਆ, ਇਹਨੂੰ ਆ ਕਿ ਕੋਈ ਵੀ ਬੰਦਾ ਜਿਹੜਾ ਕਿਸੇ ਨੂੰ ਇਹ ਬਖਸ਼ਦਾ ਨਹੀਂ, ਮਤਲਬ ਕਿਸੇ ਤਰੀਕੇ ਦੇ ਨਾਲ ਵੀ ਨਹੀਂ ਕਿਸੇ ਨੂੰ ਬਖਸ਼ਦਾ, ਪੈਸੇ ਲੈਣ ਤੋਂ ਬਿਨਾਂ ਜਿਹੜਾ ਉਹ ਕੰਮ ਨਹੀਂ ਇਹ ਕਿਸੇ ਦਾ ਵੀ ਕਰਦਾ। ਸੋ ਇਸ ਕਰਕੇ ਇਸ ਸਬੰਧ ਦੇ ਵਿੱਚ ਅਸੀਂ ਹੁਣ ਡੀਸੀ ਸਾਹਿਬ ਨੂੰ ਵੀ ਮਿਲਣ ਜਾ ਰਹੇ ਹਾਂ ਤੇ ਜਿਹੜੇ ਇਹਨਾਂ ਨੇ ਐਲੀਗੇਸ਼ਨ ਲਾਏ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜੀ ਰਿਟਨ ਕਮਿਸ਼ਨਰ ਸਾਹਿਬ ਨੂੰ ਵੀ ਕੰਪਲੇਂਟ ਦੇਵਾਂਗੇ। ਹੁਣ ਅਸੀਂ ਡੀਸੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ। ਸੋ ਬਹੁਤ ਬਹੁਤ ਧੰਨਵਾਦ।
ਤਹਿਸੀਲਦਾਰ ਦੀ ਸ਼ਿਕਾਇਤ ਤੇ ਨਵੀਂ ਬਾਰਾਦਰੀ ਥਾਣੇ 'ਚ ਆਈਪੀਸੀ ਦੀ ਧਾਰਾ ਤਿੰਨ ਸੌ ਬਿਆਲੀ, ਇੱਕ ਸੌ ਛਿਆਸੀ, ਤਿੰਨ ਸੌ ਚੁਰਾਸੀ, ਪੰਜ ਸੌ ਛੇ ਤੇ ਚੌਂਤੀ ਦੇ ਤਹਿਤ ਜਸਬੀਰ ਬੱਗਾ ਖਿਲਾਫ ਮਾਮਲਾ ਦਰਜ ਕੀਤਾ ਗਿਆ। ਜਲੰਧਰ ਤੋਂ ਵਿੱਕੀ ਕੰਬੋਜ ਦੀ ਰਿਪੋਰਟ, MINI POCKET.